ਨੂੰ, ਉਹਦੇ ਵਿੱਚ ਹਿਜ਼ਕੀਏਲ ਇੱਕ ਚਾਰ ਤਰ੍ਹਾਂ ਦੇ ਦਰਸ਼ਨ ਦੇਖਦਾ ਹੈ। ਕਿੰਨੇ ਦਰਸ਼ਨ ਦੇਖਦਾ? ਚਾਰ ਤਰ੍ਹਾਂ ਦੇ ਦਰਸ਼ਨ ਦੇਖਦਾ ਖੁਦਾ ਦਾ ਨਬੀ। ਹਿਜ਼ਕੀਏਲ ਜਵਾਨ ਹੈ, ਉਹਦੇ ਤੋਂ ਥੋੜਾ ਜਿਹਾ ਬਜ਼ੁਰਗ ਯਿਰਮੀਆ ਏ, ਯਿਰਮੀਆ ਤੋਂ ਬਜ਼ੁਰਗ ਯਸ਼ਾਇਆ ਏ। ਤਿੰਨੇ ਨਬੀ ਇੱਕੋ ਹੀ ਸਮੇਂ ਦੇ ਨਬੀ ਨੇ। ਔਰ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਏ, ਜਦੋਂ ਰਾਜਾ ਨਬੂਕਦਨੱਸਰ ਆਇਆ, ਇਜ਼ਰਾਈਲੀਆਂ ਨੂੰ ਗੁਲਾਮ ਕਰਕੇ ਆਪਣੇ ਨਾਲ ਲੈ ਗਿਆ ਏ ਔਰ ਉਹ ਜਵਾਨਾਂ ਨੂੰ ਨਾਲ ਲੈ ਗਿਆ ਤੇ ਬੁੱਢਿਆਂ ਨੂੰ ਪਿੱਛੇ ਛੱਡ ਗਿਆ ਏ। ਔਰ ਹਿਜ਼ਕੀਏਲ ਜਿਹੜਾ ਏ ਉਹ ਜਵਾਨ ਏ ਔਰ ਉਹ ਕਬਾਰ ਨਹਿਰ ਦੇ ਉੱਤੇ, ਜਿਹੜੀ ਇਰਾਕ ਦੇ ਵਿੱਚ, ਜਿਹਨੂੰ ਕੂਸ਼ ਦੇਸ਼ ਲਿਖਿਆ ਏ ਬਾਈਬਲ ਦੇ ਦਰਮਿਆਨ, ਉਹ ਉਸ ਜਗ੍ਹਾ ਤੇ ਬੈਠ ਕੇ ਉਹ ਉੱਚੀ ਉੱਚੀ ਧਾਹਾਂ ਮਾਰਦਾ ਏ, ਉਹ ਰੋਜ਼ਾ ਰੱਖ ਕੇ ਰੋਂਦਾ ਏ, ਨਾ ਕੁਝ ਖਾਂਦਾ ਤੇ ਨਾ ਹੀ ਕੁਝ ਪੀ ਰਿਹਾ ਏ। ਉਹ ਧਾਹਾਂ ਮਾਰ ਮਾਰ ਕੇ ਰੋ ਰਿਹਾ, ਕਹਿੰਦਾ, ਪਰਮੇਸ਼ਵਰ, ਤੇਰਾ ਐਡਾ ਵੱਡਾ ਭਵਨ ਸੀ, ਤੇਰੀ ਐਡੀ ਵੱਡੀ ਹੈਕਲ, ਬੇਸ਼ਕੀਮਤ ਆਲੀਸ਼ਾਨ ਹੈਕਲ, ਜਿਹੜਾ ਜਾਹੋ ਜਲਾਲ ਇੰਨਾ ਸੀਗਾ, ਤੂੰ ਮਿਸਰੀਆਂ ਨੂੰ ਮਾਰਿਆ ਏ, ਤੂੰ ਫਰੌਨ ਵਰਗੀ ਸਲਤਨਤ ਨੂੰ ਗੋਡਿਆਂ ਤੇ ਲਿਆਤਾ ਏ, ਤੂੰ ਓਗ ਤੇ ਬਸ਼ਾਨ ਵਰਗੇ ਦੈਂਤਾਂ ਨੂੰ ਮਾਰਿਆ ਏ। ਇੱਕ ਰਾਜਾ ਆਇਆ, ਤੇਰੀ ਕੌਮ ਨੂੰ ਗੁਲਾਮ ਬਣਾ ਕੇ ਨੰਗਿਆ ਕਰਕੇ ਲੈ ਗਿਆ ਏ। ਉਹ ਰੋ ਰਿਹਾ ਇਸ ਤਰੀਕੇ ਦੇ ਨਾਲ ਆਪਣੇ ਸਿਰ ਨੂੰ ਆਪਣੇ ਘੁੱਟਨਿਆਂ ਦੇ ਵਿੱਚ ਦੇ ਕੇ। ਔਰ ਬਚਨ ਦੇ ਵਿੱਚ ਲਿਖਿਆ, ਪਰਮੇਸ਼ਰ ਦਾ ਰੂਹ ਆਇਆ, ਹਿਜ਼ਕੀਏਲ ਨੂੰ ਇੱਥੋਂ ਪਕੜਦਾ ਜੇ ਵਾਲਾਂ ਤੋਂ, ਧਿਆਨ ਨਾਲ ਦਿਓ ਪਿੱਛੇ ਇੱਧਰ ਮੇਰੇ ਵੱਲ ਦੇਖੋ ਸਾਰੇ। ਹਿਜ਼ਕੀਏਲ ਨੂੰ ਪਰਮੇਸ਼ਰ ਦਾ ਰੂਹ ਇੱਥੋਂ ਫੜਦਾ ਏ, ਇਰਾਕ ਤੋਂ ਈਰਾਨ ਔਰ ਮਿਡਲ ਈਸਟ ਤੋਂ ਲੈ ਜਾਂਦਾ ਹੋਇਆ ਉਹਨੂੰ ਯਰੂਸ਼ਲਮ ਚ ਲੈ ਜਾਂਦਾ, ਇੱਦਾਂ ਹੀ ਉਡਾ ਕੇ, ਇੱਥੋਂ ਫੜ ਕੇ, ਇੱਥੋਂ ਫੜ ਕੇ ਲੈ ਜਾਂਦਾ ਇਦਾਂ। ਪਰਮੇਸ਼ਰ ਦਾ ਰੂਹ, ਖੁਦਾ ਦਾ ਰੂਹ ਜਦੋਂ ਆਉਂਦਾ ਤੇ ਬਾਲਾਂ ਤੋਂ ਫੜ ਕੇ ਨਾ ਤੇ ਜੂੰਡਿਆਂ ਤੋਂ ਇਦਾਂ ਲੈ ਜਾਂਦਾ ਉਹਨੂੰ ਉੱਥੋਂ। ਕਹਿੰਦਾ, ਚੱਲ ਫਿਰ ਤੈਨੂੰ ਦਿਖਾਵਾਂ ਮੈਂ ਸਾਰੀਆਂ ਗੱਲਾਂ ਜੋ ਜੋ ਇਜ਼ਰਾਈਲੀਆਂ ਨੇ ਕੀਤੀਆਂ। ਅੱਜ ਵੀ ਬਹੁਤ ਸਾਰੇ ਪਾਪ ਜੇ ਉਸ ਵੇਲੇ ਇਜ਼ਰਾਈਲੀਆਂ ਨੇ ਕੀਤੇ, ਤੇ ਅੱਜ ਵੀ ਬਹੁਤ ਸਾਰੇ ਲੋਕ ਕ੍ਰਿਸਚਨ ਹੁੰਦੇ ਹੋਏ, ਵਚਨ ਪੜ੍ਹਦੇ ਹੁੰਦੇ ਹੋਏ ਵਿਭਚਾਰ ਵੀ ਕਰਦੇ ਆ, ਨਸ਼ੇ ਵੀ ਪੀਂਦੇ ਆ, ਹਰ ਉਹ ਪੁੱਠਾ ਕੰਮ ਕਰਦੇ ਆ ਜਿਹੜਾ ਬਾਈਬਲ ਦੇ ਵਿੱਚ ਲਿਖਿਆ ਹੈ, ਸਵਰਗ ਦੇ ਅਧਿਕਾਰੀ ਨਹੀਂ ਹੋਣਗੇ। ਹਾਲੇਲੂਇਆ।
ਹਾਲੇਲੂਇਆ।
ਬਾਈਬਲ ਦੇ ਵਿੱਚ ਲਿਖਿਆ, ਜਦੋਂ ਹਿਜ਼ਕੀਏਲ ਦੇਖਦਾ ਏ, ਪਰਮੇਸ਼ਰ ਦਾ ਰੂਹ ਉਹਨੂੰ ਲੈ ਜਾਂਦਾ ਏ, ਉਹ ਯਰੂਸ਼ਲਮ ਦੀ ਹੈਕਲ ਵਿੱਚ ਜਾਂਦਾ ਏ। ਇੱਕ ਵੇਲਾ ਹੁੰਦਾ ਜਦੋਂ ਨਬੀ ਹੈਕਲ ਦੇ ਅੰਦਰ ਹੁੰਦਾ ਏ, ਇੱਕ ਵੇਲਾ ਉਹ ਹੁੰਦਾ ਜਦੋਂ ਨਬੀ ਵਿਹੜੇ ਵਿੱਚ ਹੁੰਦਾ। ਪਰਮੇਸ਼ਰ ਉਹਨੂੰ ਕਹਿੰਦਾ, ਇੱਕ ਮੋਰੀ ਦੇ ਵਿੱਚੋਂ ਦੇਖ। ਉਹ ਹੈਕਲ ਦੇ ਅੰਦਰ ਦੇਖਦਾ ਏ, ਉਹ ਬਹੁਤ ਸਾਰੇ ਘਿਣਾਉਣੇ ਦੇਵਤਿਆਂ ਦੀਆਂ ਮੂਰਤਾਂ, ਬਹੁਤ ਸਾਰੇ ਜੰਤੂਆਂ ਦੀਆਂ ਮੂਰਤਾਂ, ਬਹੁਤ ਸਾਰੇ ਸ਼ੇਰਾਂ ਦੇ ਟੁੰਡ ਬਣੇ ਹੋਏ ਨੇ ਔਰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਬਣੀਆਂ ਨੇ ਜਿਨ੍ਹਾਂ ਤੋਂ ਪਰਮੇਸ਼ਰ ਘਿਣ ਕਰਦਾ ਏ। ਉਹ ਲੋਕ ਉਹਨਾਂ ਦੀ ਪੂਜਾ ਕਰਦੇ ਨੇ, ਉਹ ਲੋਕ ਉਹਨਾਂ ਨੂੰ ਪੂਜਦੇ ਨੇ ਔਰ ਮੰਨਦੇ ਨੇ। ਪਰਮੇਸ਼ਰ ਕਹਿੰਦਾ, ਇਸ ਕਰਕੇ ਮੈਂ ਇਹਨਾਂ ਨੂੰ ਛੱਡ ਕੇ ਚਲਾ ਗਿਆ, ਇਹ ਤੇ ਆਹ ਕਰਕੇ ਗੁਲਾਮ ਹੋ ਗਏ ਆ। ਬਾਰਾਂ ਮਹੀਨੇ, ਜਦੋਂ ਬਾਈਬਲ ਨੂੰ ਧਿਆਨ ਨਾਲ ਪੜ੍ਹੋਗੇ ਤੁਸੀਂ ਪੁਰਾਣੇ ਅਹਿਦਨਾਮੇ ਨੂੰ, ਬਾਰਾਂ ਮਹੀਨੇ, ਇੱਕ ਸਾਲ, ਮੇਰੇ ਭੈਣੋ ਭਰਾਓ, ਯਰੂਸ਼ਲਮ ਨੂੰ ਘੇਰਾਬੰਦੀ ਕਰਕੇ ਰੱਖੀ ਹੈ ਨਬੂਕਦਨੱਸਰ ਨੇ। ਨਬੂਕਦਨੱਸਰ ਕਾਹਤੋਂ ਨਹੀਂ ਉਹਨੂੰ ਪਕੜ ਸਕਿਆ? ਕਿਉਂਕਿ ਉੱਥੇ ਪਰਮੇਸ਼ਰ ਦਾ ਜਲਾਲ ਸੀ। ਔਰ ਸ਼ੈਤਾਨ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਤੋਂ ਕਿਹੜੀ ਚੀਜ਼ ਰੋਕਦੀ ਆ? ਪ੍ਰਭੂ ਦਾ ਜਲਾਲ। ਸਾਰੇ ਬੋਲੋ, ਪ੍ਰਭੂ ਦਾ ਜਦੋਂ ਪ੍ਰਭੂ ਦਾ ਜਲਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਊਗਾ, ਸ਼ੈਤਾਨ ਤੁਹਾਨੂੰ ਹੱਥ ਵੀ ਨਹੀਂ ਲਾ ਸਕਦਾ, ਸ਼ੈਤਾਨ ਤੁਹਾਨੂੰ ਦੇਖ ਵੀ ਨਹੀਂ ਸਕਦਾ।
ਜਲਾਲ।
ਕਿਉਂ? ਕਿਉਂਕਿ ਪ੍ਰਭੂ ਦੇ ਜਲਾਲ ਦੇ ਕੱਜੇ ਹੋਏ ਆ ਤੁਸੀਂ। ਜੇ ਪ੍ਰਭੂ ਦਾ ਜਲਾਲ ਤੁਹਾਨੂੰ ਛੱਡ ਗਿਆ, ਫੇਰ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਨਾ ਕੋਈ ਵੱਡੀ ਚਰਚ ਬਚਾ ਸਕਦੀ ਏ, ਨਾ ਕੋਈ ਵੱਡਾ ਪਾਦਰੀ ਬਚਾ ਸਕਦਾ, ਕਿਉਂਕਿ ਤੁਹਾਨੂੰ ਪ੍ਰਭੂ ਦਾ ਜਲਾਲ ਛੱਡ ਕੇ, ਪ੍ਰਭੂ ਦੇ ਜਲਾਲ ਦੇ ਵਿੱਚ ਰਹਿਣ ਦੇ ਨਾਲ ਹੀ ਅਸੀਂ ਬਚਾਓ ਵਿੱਚ ਰਹਿ ਸਕਦੇ। ਅੱਜ ਵਿਸ਼ਵਾਸੀਆਂ ਨੂੰ ਸਮਝ ਨਹੀਂ, ਆਪਣੀ ਮਨਮਰਜ਼ੀ ਕਰਦੇ ਹੋ, ਸਮਝਦੇ ਵੀ ਐਤਵਾਰ ਦਾ ਦਿਨ ਖਰੇ ਪਿਕਨਿਕ ਦਾ ਦਿਨ ਆ। ਨਹੀਂ, ਇਹ ਇਬਾਦਤ ਦਾ ਦਿਨ ਏ। ਇੱਥੇ ਅਸੀਂ ਸਿੱਖਣ ਲਈ ਇਕੱਠੇ ਹੁੰਨੇ ਆ ਸਾਰੇ ਜਣੇ। ਇਸ ਜਗ੍ਹਾ ਤੇ ਅਸੀਂ ਇਕੱਠੇ ਇਸ ਕਰਕੇ ਹੁੰਨੇ, ਖੁਦਾ ਦੇ ਕਲਾਮ ਨੂੰ ਸਿੱਖਿਆ ਜਾਵੇ। ਭਾਈ ਨੇ ਦੱਸਿਆ ਵੀ ਜੇ ਮੈਂ ਪ੍ਰਭੂ ਤੋਂ ਦੂਰ ਸੀ ਤੇ ਮੈਂ ਰੋਣਾ ਤੇ ਕੁਰਲਾਉਣਾ ਸੀ। ਏਦਾਂ ਹੀ ਜਦੋਂ ਤੁਸੀਂ ਯਿਸੂ ਦੇ ਜਲਾਲ ਦੇ ਵਿੱਚ ਰਹੋਗੇ, ਯਿਸੂ ਦਾ ਜਲਾਲ ਸਾਨੂੰ ਢੱਕ ਕੇ ਰੱਖਦਾ, ਫਿਰ ਸ਼ੈਤਾਨ ਹੱਥ ਨਹੀਂ ਲਾ ਸਕਦਾ। ਬਾਰਾਂ ਮਹੀਨੇ, ਇੱਕ ਸਾਲ ਪੂਰਾ ਵੇਟ ਕੀਤੀ ਨਬੂਕਦਨੱਸਰ ਨੇ, ਉਹਨੇ ਘੇਰਾ ਪਾਈ ਰੱਖਿਆ, ਲਾਗੇ ਨਹੀਂ ਗਿਆ ਹੈਕਲ ਦੇ। ਹੈਕਲ ਦੇ ਲਾਗੇ ਕਦੋਂ ਗਿਆ? ਬਾਈਬਲ ਦੇ ਵਿੱਚ ਲਿਖਿਆ, ਜਿਹੜੇ ਚਾਰ ਦਰਸ਼ਨ ਹਿਜ਼ਕੀਏਲ ਦੇਖਦਾ ਏ, ਪਹਿਲੇ ਦਰਸ਼ਨ ਵਿੱਚ ਹਿਜ਼ਕੀਏਲ ਦੇਖਦਾ ਏ ਪਰਮੇਸ਼ਰ ਦਾ ਰੂਹ, ਪਰਮੇਸ਼ਰ ਦਾ ਆਤਮਾ, ਪਰਮੇਸ਼ਰ ਦਾ ਜਲਾਲ, ਜਿਹੜਾ ਉਹ ਮਰਸੀ ਸ਼ੀਟ ਦੇ ਉੱਤੇ ਜਦੋਂ ਲਹੂ ਅਹਿਦ ਦੇ ਸੰਦੂਕ ਦੇ ਉੱਤੇ ਡੋਲਿਆ ਜਾਂਦਾ ਸੀ, ਕਰੂਬ ਉਹਨੂੰ ਇਸ ਤਰੀਕੇ ਨਾਲ ਦੇਖਦੇ ਸੀਗੇ ਔਰ ਪਰਮੇਸ਼ਰ ਦਾ ਆਤਮਾ ਲਿਖਿਆ ਫੜਫੜਾਉਂਦਾ ਸੀਗਾ ਉਹਦੇ ਤੇ। ਵਚਨ ਦੇ ਵਿੱਚ ਲਿਖਿਆ ਉਹ ਸਵਰਗੀ ਪਿਤਾ ਕਰੂਬਾਂ ਦੇ ਉੱਤੇ ਵਿਰਾਜਮਾਨ ਸੀਗਾ ਔਰ ਪਹਿਲੇ ਦਰਸ਼ਨ ਵਿੱਚ ਹਿਜ਼ਕੀਏਲ ਦੇਖਦਾ ਏ ਪਰਮੇਸ਼ਰ ਦਾ ਰੂਹ ਕਰੂਬਾਂ ਦੇ ਉੱਪਰ ਚਲਾ ਗਿਆ। ਕਿੱਥੇ ਚਲਾ ਗਿਆ? ਉੱਪਰ ਚਲਾ ਗਿਆ। ਦੂਜੇ ਦਰਸ਼ਨ 'ਚ ਦੇਖਦਾ ਏ ਪਰਮੇਸ਼ਰ ਦਾ ਰੂਹ ਜਿਹੜਾ ਆ ਉਹ ਛੱਤ ਨਾਲ ਲੱਗ ਗਿਆ। ਤੀਜੇ ਰੂਹ ਤੀਜੇ ਰੋਇਆ ਵਿੱਚ ਉਹ ਦੇਖਦਾ ਏ ਕਿ ਪਰਮੇਸ਼ਰ ਦਾ ਜਿਹੜਾ ਰੂਹ ਏ, ਉਹਦਾ ਜਲਾਲ ਏ, ਉਹ ਹੁਣ ਛੱਤ ਦੇ ਤੋਂ ਬਾਹਰ ਹੋ ਗਿਆ। ਚੌਥੇ ਦਰਸ਼ਨ 'ਚ ਦੇਖਦਾ ਏ ਉੱਤਰ ਦਿਸ਼ਾ ਦੇ ਵਿੱਚ ਪਰਮੇਸ਼ਰ ਦਾ ਰੂਹ ਜਿਹੜਾ ਏ ਉਹ ਜੈਤੂਨ ਪਰਬਤ ਤੋਂ ਘੁੰਮ ਕੇ ਸਵਰਗ ਵਿੱਚ ਚਲਾ ਗਿਆ। ਜਦੋਂ ਸਵਰਗ ਵਿੱਚ ਪਰਮੇਸ਼ਰ ਦਾ ਜਿਹੜਾ ਜਲਾਲ ਆ ਚਲਾ ਗਿਆ, ਉਹ ਹੁਣ ਹੈਕਲ ਕਿਸੇ ਕੰਮ ਦੀ ਨਹੀਂ। ਭਾਵੇਂ ਕਿੱਡਾ ਮਰਜ਼ੀ ਚਰਚ ਬਣਾ ਲਓ ਵੱਡਾ, ਜੇ ਉੱਥੇ ਪਰਮੇਸ਼ਰ ਦਾ ਜਲਾਲ ਨਹੀਂ, ਉਹ ਕਿਸੇ ਕੰਮ ਦਾ ਨਹੀਂ। ਤੁਸੀਂ ਜਿੰਨੇ ਮਰਜ਼ੀ ਵਧੀਆ ਬਣ ਜਾਓ, ਜਿੰਨੇ ਮਰਜ਼ੀ ਦੁਨੀਆ ਦੀ ਨਿਗਾਹ ਵਿੱਚ ਚੰਗੇ ਹੋ ਜਾਓ, ਜੇ ਪਰਮੇਸ਼ਰ ਦਾ ਜਲਾਲ ਤੁਹਾਡੀ ਜ਼ਿੰਦਗੀ 'ਚ ਹੈ ਨਹੀਂ ਤੇ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਸਵਰਗ ਦੇ ਵਿੱਚ ਜਾਣ ਦੇ ਲਈ ਇੱਕੋ ਇੱਕ ਸਭ ਤੋਂ ਪਹਿਲਾਂ ਮੈਂਡੇਟਰੀ ਹੁਕਮ ਹੈ ਪਰਮੇਸ਼ਰ ਦੇ ਜਲਾਲ ਦੇ ਵਿੱਚ ਰਹਿਣਾ। ਬਾਈਬਲ ਦੱਸਦੀ ਏ ਜਿਨ੍ਹਾਂ ਦਾ ਨਾਮ ਜੀਵਨ ਦੀ ਪੋਥੀ ਦੇ ਵਿੱਚ ਨਾ ਹੋਇਆ ਉਹ ਰਹਿ ਜਾਣਗੇ। ਜਦੋਂ ਪਾਸਪੋਰਟ ਦੇ ਉੱਤੇ ਵੀਜ਼ਾ ਨਾ ਨਾ ਲੱਗਾ ਹੋਵੇ ਤਾਂ ਉਹ ਇਮੀਗ੍ਰੇਸ਼ਨ ਵਾਲੇ ਅੰਦਰ ਨਹੀਂ ਜਾਣ ਦਿੰਦੇ। ਇੱਕੋ ਇੱਕ ਇਮੀਗ੍ਰੇਸ਼ਨ ਤੋਂ ਅੱਗੇ ਜਾਣ ਦੀ ਜਿਹੜੀ ਸ਼ਰਤ ਏ, ਪਾਸਪੋਰਟ ਦੇ ਉੱਤੇ ਸਹੀ ਵੀਜ਼ਾ ਲੱਗਾ ਹੋਣਾ ਚਾਹੀਦਾ। ਔਰ ਸਵਰਗ ਦੇ ਵਿੱਚ ਜਾਣ ਦੇ ਲਈ ਸਭ ਤੋਂ ਵਿਸ਼ਵਾਸੀਆਂ ਲਈ ਵੱਡੀ ਜ਼ਿੰਮੇਵਾਰੀ ਇਹ ਆ, ਪਰਮੇਸ਼ਰ ਦਾ ਜਲਾਲ ਹੋਣਾ ਬਹੁਤ ਜ਼ਰੂਰੀ ਏ ਔਰ ਸਵਰਗ ਦੀ ਪੋਥੀ ਦੇ ਵਿੱਚ ਨਾਮ ਲਿਖਿਆ ਹੋਣਾ ਬਹੁਤ ਜ਼ਰੂਰੀ ਏ। ਉਹ ਨਾਮ ਇਸ ਕਰਕੇ ਲਿਖਿਆ ਜਾਣਾ, ਜੇ ਤੁਸੀਂ ਪ੍ਰਭੂ ਦੇ ਸਾਏ ਦੇ ਥੱਲੇ ਆ, ਪ੍ਰਭੂ ਦੇ ਡਰ ਦੇ ਵਿੱਚ ਬਣੇ ਆ, ਸਿੱਧੀ ਚਾਲ ਚੱਲਦੇ ਆ, ਪਰਮੇਸ਼ਰ ਦੇ ਭੈ ਦੇ ਵਿੱਚ ਆ ਤੇ ਖਰੇ ਆ। ਜੇ ਤੁਸੀਂ ਪਾਪੀ ਤੇ ਸ਼ਰੈਲੇ ਕੰਮ ਕਰਦੇ ਆ, ਫੇਰ ਖਰੇ ਨਹੀਂ ਗੇ।
ਇਹ ਕਲਾਮ ਬੇਸ਼ੱਕ ਦੀ ਅੱਜ ਕੌੜਾ ਹੈ, ਪਰ ਇਹ ਜ਼ਰੂਰ ਅਸਰ ਕਰੇਗਾ, ਮੈਂ ਈਮਾਨ ਰੱਖਦਾ ਇਸ ਗੱਲ। Hallelujah, hallelujah,
hallelujah, hallelujah.
ਮੇਰੇ ਭੈਣੋ ਤੇ ਭਰਾਓ, ਇੰਨਾ ਮਾਲ ਡੰਗਰ ਹੋਣ ਦੇ ਬਾਵਜੂਦ ਵੀ ਉਹਦੀ ਜਿਹੜੀ ਸਭ ਤੋਂ ਪਹਿਲਾਂ ਕੁਰਬਾਨੀ ਦਿੰਦਾ ਸੀਗਾ, ਸ਼ੈਤਾਨ ਨੇ ਉਹਦੀ ਕੁਰਬਾਨੀ ਦੇ ਉੱਤੇ ਅਟੈਕ ਕੀਤਾ। ਸ਼ੈਤਾਨ, ਜਦੋਂ ਤੁਸੀਂ ਵੀ ਪ੍ਰਾਰਥਨਾ ਕਰਦੇ ਨਾ, ਤੁਸੀਂ ਕੁਰਬਾਨੀ ਦਿੰਦੇ ਆ। ਅੱਜ ਬੱਕਰਿਆਂ ਦੀ, ਛਤਰਿਆਂ ਦੀ, ਊਠਾਂ ਦੀ, ਗਧਿਆਂ ਦੀ, ਬੈਲਾਂ ਦੀ ਬਲੀ ਦੀ ਜ਼ਰੂਰਤ ਨਹੀਂ ਗੀ। ਮੇਰੇ ਕੋਲ ਸਮਾਂ ਨਹੀਂ, ਮੈਂ ਤੁਹਾਨੂੰ ਪੜ੍ਹਾ ਸਕਦਾ। ਬਾਈਬਲ 'ਚ ਲਿਖਿਆ, ਹੁਣ ਕੇਵਲ ਜਿਹੜਾ ਆਹ ਦੌਰ ਚੱਲਦਾ ਪਿਆ, ਤੁਸੀਂ ਆਪਣੇ ਹੋਠਾਂ ਦਾ ਬਲੀਦਾਨ ਦੇਣਾ। ਕੀ ਦੇਣਾ?
ਹੋਠਾਂ ਦਾ ਬਲੀਦਾਨ।
ਜੇ ਤੁਹਾਨੂੰ ਅੱਜ ਦੇ ਸਮੇਂ ਵਿੱਚ ਕਿਹਾ ਹੁੰਦਾ ਊਠ ਦੀ ਕੁਰਬਾਨੀ ਦੇਣੀ, ਤੇ ਊਠ ਲੱਖ ਰੁਪਏ ਦਾ ਹੋਣਾ, ਤੁਸੀਂ ਕਰਜ਼ੇ ਥੱਲੇ ਆ ਜਾਣਾ ਸੀ। ਇੱਕ ਵਾਰੀ ਕੁਰਬਾਨੀ ਦੇ ਕੇ ਤੁਸੀਂ ਦਸ ਸਾਲ ਪੈਸੇ ਹੀ ਲਾਉਂਦੇ ਰਹਿਣਾ ਸੀਗਾ, ਤੁਹਾਨੂੰ ਮੈਂ ਦੱਸ ਦਿੰਦਾ। ਹਾਲੇਲੂਇਆ, ਅੱਜ ਸੌਖਾ ਤੇ ਸਿੱਧਾ ਜਿਹਾ ਕੰਮ ਏ, ਆਪਣੇ ਹੋਠਾਂ ਦਾ ਬਲੀਦਾਨ ਦੇਣਾ ਏ ਪ੍ਰਭੂ ਨੂੰ।
ਹਾਲੇਲੂਇਆ।
ਕਿੱਦਾਂ ਦੇ ਸਕਦੇ ਆ? ਖੁਦਾ ਦਾ ਧੰਨਵਾਦ ਕਰਕੇ। ਇਹ ਹੋਠਾਂ ਦਾ ਬਲੀਦਾਨ ਕਿੱਦਾਂ ਦੇ